ਸ਼ਮਸ਼ੇਰ ਸਿੰਘ ਜੀ, ਕਿਹੜੇ ਪਿੰਡ 'ਚ ਖੜੇ ਹੋ ਤੇ ਕੀ ਹਾਲਾਤ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਪਿੰਡ ਘੋਨੇਵਾਲ, ਜੋ ਕਿ ਡੇਰਾ ਬਾਬਾ ਨਾਨਕ ਹਲਕੇ ਵਿੱਚ ਪੈਂਦਾ ਏ, ਤੇ ਜਿਹੜੀ ਧੂਸੀ ਟੁੱਟੀ ਆ, ਆਪਾਂ ਉਸ ਬੰਨ੍ਹ ਦੇ ਲਾਗੇ ਬਿਲਕੁਲ ਖੜੇ ਆ। ਅੱਜ ਬਾਬਾ ਗੁਰੂ ਕੇ ਬਾਗ ਵਾਲੇ ਜਿਹੜੇ ਨੇ ਬਾਬਾ ਜੀ ਕਾਰ ਸੇਵਾ ਵਾਲੇ, ਉਹਨਾਂ ਨੇ ਬੰਨ੍ਹ ਬੰਨ੍ਹਣ ਦੀ ਸੇਵਾ ਜਿਹੜੀ ਆਰੰਭ ਕੀਤੀ ਹੋਈ ਆ, ਤੇ ਉਹ ਸੇਵਾ ਜਿਹੜੀ ਆ ਕੁਝ ਕੁ ਸਮੇਂ ਦੇ ਵਿੱਚ ਜਿਹੜੀ ਸੰਪੂਰਨ ਹੋ ਜਾਏਗੀ। ਸੰਗਤਾਂ ਨੂੰ ਅਪੀਲ ਆ ਲਾਗੇ ਲਾਗੇ ਦੀਆਂ ਨੂੰ ਕਿ ਪਹੁੰਚੋ, ਤੋੜੇ ਖਾਲੀ ਲੈ ਕੇ ਤੇ ਮਿੱਟੀ ਲੈ ਕੇ। ਬਾਕੀ ਦੂਸਰੀ ਬੇਨਤੀ ਇਹ ਆ ਕਿ ਵੀਰ ਜੀ ਹੁਣੀ ਗੜ੍ਹਸ਼ੰਕਰ ਤੋਂ ਆਏ ਨੇ ਬਹੁਤ ਵਧੀਆ ਇਹਨਾਂ ਦੀ ਗੱਲ ਆ, ਇਹ ਥੋੜੇ ਜਿਹੇ ਦੋ ਬੋਲ ਆਪਣੇ ਧਰਨਗੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ
ਅਸੀਂ ਜੀ ਗੜ੍ਹਸ਼ੰਕਰ ਦੇ ਲਾਗਿਓਂ ਪਿੰਡ ਹੇਲਰਾਂ ਤੋਂ ਆਏ ਆ। ਅਸੀਂ ਪਹਿਲਾਂ ਦੇਖਣਾ ਚਾਹੁੰਦੇ ਸੀ ਵੀ ਕਿਹੜੀ ਚੀਜ਼ ਦੀ ਲੋੜ ਆ ਇੱਥੇ, ਅਸੀਂ ਉਹ ਦੇਖ ਕੇ ਚੱਲੇ ਆ।
ਜੀ।
ਤੇ ਬਾਕੀ ਸਾਡੇ ਬਜ਼ੁਰਗ ਖੜੇ ਆ ਜੀ, ਇਹਨੇ ਸਾਨੂੰ ਦੱਸਿਆ ਕਿ ਹਜੇ ਤੁਸੀਂ 10-15 ਦਿਨ ਕੋਈ ਵੀ ਚੀਜ਼ ਲੈ ਕੇ ਨਾ ਆਇਓ, ਕਿਉਂਕਿ ਸਾਡੇ ਕੋਲ ਸਮਾਂ ਹੀ ਹੈ ਨਹੀਂ ਗਾ ਜਾਂ ਕੋਈ ਥਾਂ ਹੀ ਹੈ ਨਹੀਂ ਰੱਖਣ ਨੂੰ, ਤੇ ਇਸ ਕਰਕੇ ਤੁਸੀਂ 10-15 ਦਿਨ ਦੇ ਟਾਈਮ ਤੋਂ ਬਾਅਦ ਲੈ ਕੇ ਆਇਓ। ਅਸੀਂ ਇਹਨਾਂ ਦਾ ਫੋਨ ਨੰਬਰ ਲੈ ਚੱਲੇ ਆ ਤੇ ਜਦੋਂ ਵੀ ਇਹ ਸਾਨੂੰ ਕਹੂਗੀ, ਅਸੀਂ ਉਸ ਹਿਸਾਬ ਨਾਲ ਉਹ ਚੀਜ਼ ਲੈ ਕੇ ਆਵਾਂਗੇ ਜਿਹਦੀ ਇਹਨਾਂ ਨੂੰ ਲੋੜ ਹੋਊਗੀ।
ਜੀ।
ਸਾਰੀ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੋਰਨਾਂ ਵੀਰਾਂ ਨੂੰ ਵੀ ਬੇਨਤੀ ਆ ਕਿ ਜਿਵੇਂ ਗੜ੍ਹਸ਼ੰਕਰ ਵਾਲੇ ਵੀਰ ਜੀ ਨੇ ਦੱਸਿਆ ਕਿ ਪਹਿਲੋਂ ਪੁੱਛ ਕੇ ਜਾਓ, ਫਿਰ ਘਰਾਂ ਦੇ ਵਿੱਚ ਆਪ ਖੁਦ ਸੇਵਾ ਕਰੋ। ਤੁਹਾਡੀ ਕਿਰਤ ਕਮਾਈ ਦੀ ਸੇਵਾ ਘਰ ਘਰ ਦੇ ਵਿੱਚ ਜਿਹੜੀ ਸੇਵਾ ਲੱਗੇ ਟਿਕਾਣੇ ਲੱਗੇ, ਨਾ ਕਿਸੇ ਪੋਲੀਟੀਕਲ ਬੰਦੇ ਦੇ ਹੱਥੀਂ ਚੜੋ, ਨਾ ਕਿਸੇ ਕੈਂਪ ਦੇ ਹੱਥੀਂ ਚੜੋ। ਆਪ ਆਪਣੀ ਸੇਵਾ ਕਿਰਤ ਕਮਾਈ ਦੀ ਜਿਹੜੀ ਆ ਉਹ ਸਿੱਧੀ ਟਿਕਾਣੇ ਲਵਾਓ। ਮਾਮਾ ਜੀ ਹੁਣੀ ਇੱਥੇ ਜਿਨ੍ਹਾਂ ਦੀ ਪੈਲੀ ਦੇ ਲਾਗੇ ਧੂਸੀ ਦਾ ਬੰਨ੍ਹ ਰੁੜਿਆ ਏ, ਉਹ ਦੱਸਣਗੇ ਕਿ ਇੱਥੇ ਚੌਖਰ ਅਤੇ ਫੀਡ ਦੀ ਕਾਲਾਬਾਜ਼ਾਰੀ ਕਿਵੇਂ ਹੋ ਰਹੀ ਆ। ਦੱਸੋ ਮਾਮਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ, ਸਾਨੂੰ ਤੇ ਮਾਲ ਨੂੰ ਲੋੜ ਆ। ਇਹ ਤੁਹਾਡੇ ਕੋਲ ਲੈ ਕੇ ਤੇ 100 100, 150 150 ਦੀ ਬੋਰੀ ਵੇਚ ਕੇ ਤੇ ਸ਼ਰਾਬਾਂ ਪੀਂਦੇ ਆ। ਅਸੀਂ ਤੇ ਲੈਣੀ ਪੈਂਦੀ ਆ।
ਮਾਮਾ ਜੀ ਉਹਨਾਂ ਦਾ ਕਹਿਣ ਦਾ ਮਤਲਬ ਇਹ ਆ ਵੀ ਚੌਖਰ ਤੇ ਫੀਡ ਰਾਹ 'ਚ ਲੋਕ ਲਵਾ ਲੈਂਦੇ ਆ ਜਾਂ ਇੱਧਰ ਉੱਧਰ, ਜਿਨ੍ਹਾਂ ਕੋਲ ਪਸ਼ੂ ਹੈ ਵੀ ਨਹੀਂਗੇ।
ਅਜੇ
ਇਹਨਾਂ ਦੇ ਧੂਸੀ ਤੇ ਪਸ਼ੂ ਬੱਝੇ ਨੇ, ਪਸ਼ੂ ਵੇਖ ਕੇ ਉੱਥੇ ਦਾਣਾ ਫੱਕਾ ਦਿੱਤਾ ਜਾਵੇ, ਅਜੇ ਫਿਲਹਾਲ ਦਿੱਤਾ ਹੀ ਨਾ ਜਾਵੇ। ਮਾਮਾ ਜੀ ਉਹਨਾਂ ਦਾ ਕਹਿਣ ਦਾ ਭਾਵ ਹੈ 10।
ਅਜੇ 10 ਦਿਨ ਸਾਨੂੰ ਕੋਈ ਸ਼ੈ ਦੀ ਲੋੜ ਨਹੀਂ, ਘਰਾਂ ਸਾਡੇ 'ਚ ਪਾਣੀ ਆ।
ਹਾਂ, ਤੇ ਬਾਕੀ ਵੀਰ ਜੀ ਹੁਣੀ ਸਾਡੇ ਲਾਗੋਂ ਆਏ ਆ ਵੀ ਦੋ ਵਚਨ ਧਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਪਿੰਡ ਕਲਾਨੌਰ ਤੋਂ ਆ। ਬਜ਼ੁਰਗਾਂ ਨਾਲ ਗੱਲ ਹੋਈ ਆ, ਉਹਨਾਂ ਨੇ ਦੱਸਿਆ ਵੀ ਸਾਡੇ ਘਰਾਂ 'ਚ ਅਜੇ ਵੀ ਪਾਣੀ ਕਾਫੀ ਜ਼ਿਆਦਾ ਖਲੋਤਾ ਵਾ ਤੇ ਜਿਹੜਾ ਸਾਨੂੰ ਮਤਲਬ ਜਿਹੜੀ ਚੀਜ਼ ਦੀ ਲੋੜ ਆ ਉਹ 10 ਤੋਂ 15 ਦਿਨ ਤੱਕ ਤੁਸੀਂ ਆਇਓ, ਇੱਕ ਵਾਰੀ ਪਤਾ ਕਰਕੇ ਤੇ ਫੇਰ ਜਿਹੜੀ ਮਤਲਬ ਅਸੀਂ ਦੱਸਾਂਗੇ ਚੀਜ਼ ਤੇ ਉਹ ਚੀਜ਼ ਮਤਲਬ ਤੁਸੀਂ ਸਾਨੂੰ ਭੇਜੋ।
ਠੀਕ ਹੈ, ਧੰਨਵਾਦ ਜੀ।
ਧੰਨਵਾਦ।